ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਸੂਬੇ 'ਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉਦਮ ਕੀਤੇ ਜਾ ਰਹੇ ਨੇ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਇਨਵੈਸਟ ਪੰਜਾਬ ਰਾਹੀਂ ਸੂਬੇ 'ਚ ਹੁਣ ਤੱਕ 70,000 ਕਰੋੜ ਰੁਪਏ ਤੋਂ ਵੱਧ ਦਾ ਨਿਵੇਸ਼ ਹੋ ਚੁੱਕਿਆ ਹੈ। ਸੂਬੇ ਵਿੱਚ ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। ਪੰਜਾਬ ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ, ਜਿਸ ਨਾਲ ਪੰਜਾਬ 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜ੍ਹਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ ਪੰਜਾਬ ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ ਪੰਜਾਬ ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਅੱਜ ਪਟਿਆਲਾ ਵਿਖੇ ਭਾਸ਼ਾ ਵਿਭਾਗ ਦਾ ਜਿਹੜਾ ਸਮਾਪਤੀ ਸਮਾਰੋਹ ਹੈ, ਹਰ ਸਾਲ ਨਵੰਬਰ ਜਿਹੜਾ ਅਸੀਂ ਭਾਸ਼ਾ ਵਿਭਾਗ ਵੱਲੋਂ ਇਹ ਮਾਂ ਦਿਵਸ ਮਨਾਇਆ ਜਾਂਦਾ। ਅੱਜ ਉਸ ਦਾ ਜਿਹੜਾ ਸਮਾਪਤੀ ਸਮਾਰੋਹ ਹੈ, ਜਿਸ ਦੇ ਵਿੱਚ ਸਾਡੇ ਕਈ ਲੇਖਕਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਤੇ ਵੱਖ-ਵੱਖ ਸਕੂਲਾਂ ਦੇ ਬੱਚੇ, ਖਾਸ ਕਰਕੇ ਸਰਕਾਰੀ ਸਕੂਲਾਂ ਦੇ ਬੱਚੇ ਵੀ ਆਏ ਸੀ ਤੇ ਬਹੁਤ ਵਧੀਆ ਇਹ ਜਿਹੜਾ ਸਮਾਗਮ ਹੋਇਆ। ਤੇ ਮੈਂ ਆਪ ਸਭ ਨੂੰ ਇਹੀ ਬੇਨਤੀ ਕਰਦਾ ਕਿ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਮੰਨਿਆ ਕਿ ਸੋਸ਼ਲ ਮੀਡੀਆ ਦਾ, ਸੋਸ਼ਲ ਮੀਡੀਆ ਤੋਂ ਵੀ ਹੁਣ ਤਾਂ ਅਸੀਂ ਅੱਗੇ ਵੱਧ ਚੁੱਕੇ ਹਾਂ। ਹੁਣ ਤਾਂ ਰੀਲਾਂ ਦਾ 30 ਸੈਕਿੰਡ, 90 ਸੈਕਿੰਡ, 60 ਸੈਕਿੰਡ ਵਾਲੇ ਯੁੱਗ ਵਿੱਚ ਜੀ ਰਹੇ ਹਾਂ, ਪਰ ਉਸ ਯੁੱਗ 'ਚ ਵੀ ਅਸੀਂ ਜਿਹੜਾ ਸਾਡਾ ਸਭ ਤੋਂ ਵਧੀਆ ਦੋਸਤ ਹੈ ਉਹ ਕਿਤਾਬ ਹੈ। ਤੁਸੀਂ ਹਮੇਸ਼ਾ ਦੇਖਿਆ ਹੋਊਗਾ ਕਿ ਸੋਸ਼ਲ ਮੀਡੀਆ ਦੇ ਬਾਰੇ ਆਪਾਂ ਕਹਿੰਦੇ ਕਿੰਨੇ ਉਹਦੇ ਔਗੁਣ ਹੈ, ਪਰ ਕਦੇ ਕਿਸੇ ਤੋਂ ਇਹ ਨਹੀਂ ਸੁਣਿਆ ਹੋਊਗਾ ਕਿ ਕਿਤਾਬ ਪੜ੍ਹਨ ਦਾ ਕੋਈ ਔਗੁਣ। ਕਿਤਾਬ ਪੜ੍ਹਨ ਦੇ ਸਿਰਫ ਗੁਣ ਹੀ ਗੁਣ ਹੈ ਤੇ ਆਪਾਂ ਆਪਣੀ ਕਿਤਾਬਾਂ ਨਾਲ ਜੁੜੀਏ। ਤੇ ਖਾਸ ਕਰਕੇ ਭਾਸ਼ਾ ਵਿਭਾਗ ਇੱਕ ਇੱਦਾਂ ਦੀ ਸੰਸਥਾ ਹੈ ਜਿਸ ਦੀ ਬਹੁਤ ਵੱਡੀ ਦੇਣ ਸਿਰਫ ਪੰਜਾਬੀ ਇਤਿਹਾਸ ਜਾਂ ਸਾਡੇ ਸਾਹਿਤ ਨੂੰ ਜਾਂ ਫਿਰ ਸਾਡੇ ਜਿਹੜੀ ਸਿੱਖ ਹਿਸਟਰੀ ਦੇ ਇਲਾਵਾ ਪੂਰੀ ਦੁਨੀਆ ਦਾ ਜਿਹੜਾ ਬੈਸਟ ਸਾਹਿਤ ਹੈ, ਉਹ ਇਸ ਸੰਸਥਾ ਨੇ ਉਸ ਨੂੰ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ, ਅਨੁਵਾਦ ਕਰਕੇ ਜਿਹੜੇ ਆ ਉਹ ਪੇਸ਼ ਕੀਤਾ ਪੰਜਾਬੀਆਂ ਦੇ ਲਈ। ਤੇ ਇਹ ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ ਹੈ ਕਿ ਅਸੀਂ ਭਾਸ਼ਾ ਵਿਭਾਗ ਦੇ ਨਾਲ ਜੁੜੀਏ। ਤੇ ਜਿਸ ਉਰਦੂ, ਹਿੰਦੀ, ਸੰਸਕ੍ਰਿਤ ਵੀ ਜੀ ਸਾਡੀ ਇਹ ਵੀ ਭਾਸ਼ਾਵਾਂ ਨੇ, ਪਰ ਮਾਂ ਬੋਲੀ ਹਮੇਸ਼ਾ ਸਭ ਤੋਂ ਪ੍ਰਥਮ ਹੈ। ਤੇ ਪਰ ਪੰਜਾਬ ਦੇ ਵਿੱਚ ਜਿਹੜੀ ਸਾਡੀਆਂ ਹੋਰ ਵੀ ਭਾਸ਼ਾਵਾਂ ਹੈ, ਭਾਸ਼ਾ ਵਿਭਾਗ ਹਿੰਦੀ ਦੇ ਉੱਤੇ ਵੀ ਕੰਮ ਕਰਦਾ, ਉਰਦੂ ਦੇ ਉੱਤੇ ਵੀ ਕੰਮ ਕਰਦਾ, ਸੰਸਕ੍ਰਿਤ ਤੇ ਵੀ ਕੰਮ ਕਰਦਾ। ਤੇ ਇਹੀ ਹੈ ਕਿ ਜੀ ਤੁਸੀਂ ਸਭ ਇਸ ਸੰਸਥਾ ਦੇ ਨਾਲ ਜ਼ਰੂਰ ਜ਼ਰੂਰ ਜੁੜੋ। ਬਹੁਤ ਧੰਨਵਾਦ ਆਪ ਸਭ ਦਾ।
ਬੈਂਸ ਸਾਹਿਬ, ਨਗਰ ਨਿਗਮ ਚੋਣਾਂ ਆ ਰਹੀਆਂ ਨੇ, ਸਾਹਿਬਜ਼ਾਦਿਆਂ ਦਾ ਵੀ ਦਿਹਾੜਾ ਹੈ ਉਸ ਸਮੇਂ ਤੇ ਲੱਗ ਰਿਹਾ ਕਿ ਕਰਵਾਉਣੀ ਚਾਹੀਦੀ ਹੈ?
ਮੈਂ ਦੇਖੋ ਜੀ, ਅੱਜ ਮੈਂ ਭਾਸ਼ਾ ਵਿਭਾਗ ਦੇ ਇਸ ਸਮਾਗਮ ਤੇ ਆਇਆ, ਤੁਹਾਡੇ ਸ਼ਹਿਰ 'ਚ ਆਇਆ। ਤੇ ਦੂਜੀ ਗੱਲ ਇਹ ਹੈ ਕਿ ਜੋ ਮੇਰਾ ਡੋਮੇਨ ਨਹੀਂ ਹੈ, ਮੇਰੀ ਹਮੇਸ਼ਾ ਤੋਂ ਆਦਤ, ਤੁਸੀਂ ਅੱਗੇ ਵੀ ਦੇਖਿਆ ਰਹੂਗਾ, ਤੁਸੀਂ ਮੇਰੇ ਮਹਿਕਮਿਆਂ ਸੰਬੰਧਿਤ, ਚਾਹੇ ਉਹ ਸਿੱਖਿਆ ਵਿਭਾਗ ਹੈ ਉਹਦੇ ਸੰਬੰਧਿਤ ਹੈ, ਜ਼ਰੂਰ ਕੋਈ ਪੁੱਛ ਸਕਦੇ ਹੋ। ਜਿੰਨੀ ਕੁ ਮੇਰੀ ਜਾਣਕਾਰੀ ਹੈ, ਜੋ ਤੁਸੀਂ ਪ੍ਰਸ਼ਨ ਪੁੱਛਿਆ ਕਿ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਜਿਹੜੇ ਆ ਉਸ ਦੇ ਨਿਰਦੇਸ਼ਾਂ ਦੇ ਉੱਤੇ ਹੋ ਰਹੀ ਹੈ ਇਹ ਇਸ਼ੂ, ਪਰ ਆਲਰੇਡੀ ਸਰਕਾਰ ਦੇ ਧਿਆਨ 'ਚ ਹੈ, ਜ਼ਰੂਰ ਇਸ ਵਿੱਚ।
ਸਿੱਖਿਆ ਦੀ ਗੱਲ ਕੀਤੀ ਹੈ, ਕਈ ਸਕੂਲ ਅਜੇ ਵਾਂਝੇ ਰਹਿੰਦੇ ਨੇ ਸਮਾਰਟ ਰੂਮ ਤੇ ਉਸ ਨੂੰ ਕਿਸ ਤਰ੍ਹਾਂ?
ਮੈਂ ਦੋਸਤ ਹਮੇਸ਼ਾ ਇਹ ਕਹਿੰਦਾ ਕਿ ਦੇਖੋ, ਪੰਜਾਬ ਦੇ ਵਿੱਚ ਲਗਭਗ 20,000 ਸਕੂਲ ਹੈ। 2022 ਦੇ ਵਿੱਚ ਜਦੋਂ ਇਹ ਜ਼ਿੰਮੇਵਾਰੀ ਆਪ ਸਭ ਨੇ ਸਾਨੂੰ ਸੌਂਪੀ ਤੇ ਮੇਰੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਮਾਨ ਜੀ ਨੇ ਸਿੱਖਿਆ ਮਹਿਕਮੇ ਦੀ ਜ਼ਿੰਮੇਵਾਰੀ ਮੇਰੇ ਮੋਢਿਆਂ ਤੇ ਪਾਈ। ਪਹਿਲੀ ਗੱਲ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਹੈ, ਉਹਨਾਂ ਦਾ ਧੰਨਵਾਦ। ਤੁਸੀਂ ਇਹ ਦੇਖੋ ਕਿ ਸਾਡੇ ਲਗਭਗ ਇੱਕ ਤਿਹਾਈ ਸਕੂਲ, 8-9 ਹਜ਼ਾਰ ਸਕੂਲ ਇੱਦਾਂ ਦਾ ਸੀ ਜਿਹਦੇ ਚਾਰ ਦੀਵਾਰੀ ਨਹੀਂ ਸੀ। ਲੱਖਾਂ ਦੀ ਤਾਦਾਦ 'ਚ ਬੱਚੇ ਜ਼ਮੀਨ ਤੇ ਬੈਠਦੇ ਸੀ, ਦਰੀਆਂ ਤੇ, ਉਹਨਾਂ ਦੇ ਬੈਠਣ ਲਈ ਫਰਨੀਚਰ ਨਹੀਂ ਸੀ। ਅੱਜ ਮੈਂ ਤੁਹਾਨੂੰ ਇਸ ਗੱਲ ਨਾਲ ਮਾਣ ਨਾਲ ਕਹਿ ਸਕਦਾ ਕਿ ਅਸੀਂ ਅੱਜ 8000 ਸਕੂਲਾਂ 'ਚ ਚਾਰ ਦੀਵਾਰੀ ਬਣਾਈ ਹੈ। ਅੱਜ ਪੰਜਾਬ ਦਾ ਕੋਈ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ। 10,000 ਨਵੇਂ ਕਲਾਸਰੂਮ ਬਣਾਏ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਾਥਰੂਮ ਬਣਾਏ ਹੈ। ਅਸੀਂ 118 ਸਕੂਲ ਆਫ ਐਮੀਨੈਂਸ, ਜਿਨ੍ਹਾਂ ਦੇ ਵਿੱਚੋਂ ਲਗਭਗ 30 ਜਿਹੜੇ ਇਸ ਵਕਤ ਬਣ ਕੇ ਤਿਆਰ ਹੋ ਗਏ ਅਤੇ 15 ਦਾ ਉਦਘਾਟਨ ਹੋ ਗਿਆ, 15 ਦਾ ਅਗਲੇ 1-2 ਮਹੀਨੇ 'ਚ ਉਦਘਾਟਨ ਹੋ ਜਾਊਗਾ। ਸਰਕਾਰੀ ਸਕੂਲਾਂ 'ਚ ਬੱਸ ਸਰਵਿਸ, ਸਰਕਾਰੀ ਸਕੂਲਾਂ 'ਚ ਸਿਕਿਉਰਿਟੀ ਗਾਰਡ, ਸਰਕਾਰੀ ਸਕੂਲਾਂ 'ਚ ਵਾਈਫਾਈ, ਸਰਕਾਰੀ ਸਕੂਲਾਂ 'ਚ ਸਫਾਈ ਸੇਵਕ। ਜਿਹੜੀਆਂ ਕਿਤਾਬਾਂ ਪੁਸਤਕਾਂ ਸਤੰਬਰ ਅਕਤੂਬਰ 'ਚ ਮਿਲਦੀਆਂ ਸੀ, ਹੁਣ ਉਹ ਅਪ੍ਰੈਲ ਮਈ ਮਹੀਨੇ 'ਚ ਮਿਲ ਜਾਂਦੀਆਂ। ਜਿਹੜੀ ਵਰਦੀਆਂ ਨਵੰਬਰ ਦਸੰਬਰ ਆ ਜਾਂਦਾ ਸੀ, ਉਹ ਵਰਦੀਆਂ ਹੁਣ ਪਹਿਲੇ ਜਿਹੜਾ ਹੈ ਜੂਨ ਜੁਲਾਈ ਤੱਕ ਜਿਹੜੇ ਹੈ ਸਮਾਪਤ ਹੋ ਜਾਂਦੀਆਂ। ਇਸ ਤੋਂ ਇਲਾਵਾ ਅਸੀਂ ਆਪਣੇ ਟੀਚਰਸ ਟ੍ਰੇਨਿੰਗ ਦੇ ਉੱਤੇ ਆਪਣੇ ਅਧਿਆਪਕਾਂ ਨੂੰ, ਪਹਿਲੀ ਵਾਰੀ ਹੈ ਕਿ ਮੰਤਰੀ ਵਿਦੇਸ਼ ਦੌਰੇ ਤੇ ਨਹੀਂ ਜਾ ਰਹੇ, ਸਾਡੇ ਅਧਿਆਪਕ, ਅਸੀਂ ਆਪਣੇ ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ, ਅਹਿਮਦਾਬਾਦ ਭੇਜਿਆ। ਇਹ ਸਾਰਾ ਕੰਮ ਤੁਸੀਂ ਆਪ, ਜੋ ਤੁਸੀਂ ਸਵਾਲ ਪੁੱਛਿਆ, ਜਿਹੜੀ ਵੀ ਲਿਸਟ ਰਹਿੰਦੀ ਹੈ ਤੁਹਾਡੇ ਕੋਲ ਵੀ, ਉਹ ਮੈਨੂੰ ਜ਼ਰੂਰ ਦੱਸੋ। ਅਸੀਂ ਇਹ ਰਲ ਮਿਲ ਕੇ ਹੀ ਹੋਣਾ ਕੰਮ। ਜਿੱਥੇ ਵੀ ਤੁਹਾਨੂੰ ਕੋਈ ਕਮੀ ਲੱਗਦੀ ਹੈ, ਉਹ ਅੱਜ ਮੈਂ ਆਖਾਂ ਜੇ ਮੈਂ ਸਾਰੇ ਸਕੂਲ ਠੀਕ ਕਰਤੇ, ਨਹੀਂ, 20,000 ਸਕੂਲ ਇੱਕ ਲੰਬਾ ਸਫ਼ਰ ਹੈ, ਇੱਕ ਲੰਬਾ ਪੈਂਡਾ ਤੈਅ ਕਰਨਾ ਪੈਣਾ, ਪਰ ਅਸੀਂ ਕਮਿਟਡ ਹਾਂ। ਬਹੁਤ ਸੁਧਾਰ ਆਇਆ। ਤੁਸੀਂ ਜਾ ਕੇ ਸਕੂਲਾਂ 'ਚ ਦੇਖੋ, ਤੁਹਾਨੂੰ 10 ਸਕੂਲਾਂ ਦੇ ਵਿੱਚ ਕਿਸੇ ਵੀ ਪਾਸੇ ਤੁਸੀਂ ਕੋਈ ਵੀ 10 ਸਰਕਾਰੀ ਸਕੂਲ ਲੈ ਲਿਓ, ਤੁਹਾਨੂੰ 8 ਦੇ ਵਿੱਚ ਕੋਈ ਨਾ ਕੋਈ ਕੰਮ ਹੁੰਦਾ ਮਿਲੂਗਾ।